ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਨਾਨਕ ਮੰਦਰ ਮਾਇਮਨ ਸਿੰਘ, ਜੋ ਢਾਕਾ ਤੋਂ ਲਗਭਗ 125 ਕਿਲੋਮੀਟਰ ਉੱਤਰ ਦਿਸ਼ਾ ਵੱਲ ਹੈ। ਬੰਗਲਾਦੇਸ਼ ਵਿੱਚ ਮੌਜੂਦਾ ਸਮੇਂ ਵਿੱਚ ਕੇਵਲ ਪੰਜ ਗੁਰਦੁਆਰੇ ਹਨ, ਦੋ ਢਾਕਾ ਵਿੱਚ, ਦੋ ਚਿਟਾਗਾਂਗ ਵਿੱਚ ਅਤੇ ਇੱਕ ਮਾਇਮਨ ਸਿੰਘ ਸ਼ਹਿਰ ਵਿੱਚ। ਸਾਲ 2022 ਦੇ ਅੰਕੜਿਆਂ ਮੁਤਾਬਕ ਮਾਇਮਨ ਸਿੰਘ ਸ਼ਹਿਰ ਦੀ ਲਗਭਗ 5.75 ਲੱਖ ਦੀ ਆਬਾਦੀ ਹੈ। 22 ਅਪ੍ਰੈਲ ਨੂੰ ਸਿੱਖ ਸ਼ਰਧਾਲੂਆਂ ਦਾ ਜਥਾ ਸੰਤ ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਸਵੇਰੇ 10 ਵਜੇ ਮਾਇਮਨ ਸਿੰਘ ਪਹੁੰਚਿਆ। ਬੱਸਾਂ ਰੇਲਵੇ ਸਟੇਸ਼ਨ ਕੋਲ ਰੋਕ ਦਿੱਤੀਆਂ। ਸ਼ਹਿਰ ਦੇ ਬਾਜ਼ਾਰਾਂ ਦੀਆਂ ਗਲੀਆਂ ਵਿੱਚੋਂ ਸੰਗਤਾਂ ਨੇ ਪੈਦਲ ਮਾਰਚ ਕੀਤਾ। ਲਗਭਗ 500 ਮੀਟਰ ਦੀ ਦੂਰੀ ਤੇ ਗੁਰਦੁਆਰਾ ਗੁਰੂ ਨਾਨਕ ਮੰਦਰ ਸੁਸ਼ੋਭਿਤ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੰਗਲਾਦੇਸ਼ ਦੇ ਬਾਕੀ ਗੁਰਦੁਆਰਿਆਂ ਵਾਂਗ ਇੱਥੇ ਵੀ ਪ੍ਰਬੰਧਕ ਕਮੇਟੀ ਹੈ। ਗ੍ਰੰਥੀ ਸਿੰਘ ਦੀ ਤਨਖਾਹ ਅਤੇ ਹੋਰਨਾਂ ਖਰਚਿਆਂ ਦਾ ਪ੍ਰਬੰਧ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਕੀਤਾ ਜਾਂਦਾ ਹੈ। ਸੰਗਤਾਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋ ਕੇ ਬੈਠ ਗਈਆਂ। ਗੁਰੂ ਦਰਬਾਰ ਵਿੱਚ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਉਪਰੰਤ ਸੰਗਤੀ ਰੂਪ ਵਿੱਚ ਕਬਿਓ ਬਾਚ ਬੇਨਤੀ ਚੌਪਈ ਦਾ ਪਾਠ ਹੋਇਆ। ਉਪਰੰਤ ਸੰਤ ਬਾਬਾ ਸੁੱਖਾ ਸਿੰਘ ਜੀ ਨੇ ਕੀਰਤਨ ਦੀ ਆਰੰਭਤਾ ਕੀਤੀ।
ਸੋ ਸਿਰ ਪਾਪ ਉਤਾਰ।
ਸੋ ਸਿਰ ਸਾਈਂ ਨਾਨਕ ਸੋ ਸਿਰ ਕੀਜੈ ਠਾਇ।
ਸੋ ਸਿਰ ਸਾਈਂ ਨਾਨਕ ਸੋ ਸਿਰ ਕੀਜੈ ਠਾਇ।
ਸੋ ਸਿਰ
ਸਾਈਂ ਨਾਨਕ ਸੋ ਸਿਰ ਕੀਜੈ ਠਾਇ।
ਲਗਭਗ 2 ਘੰਟੇ ਦੀਵਾਨ ਸਜਿਆ, ਸੰਗਤਾਂ ਨੇ ਕੀਰਤਨ ਕੀਤਾ। ਸਮਾਪਤੀ ਉਪਰੰਤ ਗੁਰੂ ਕਾ ਲੰਗਰ ਵਰਤਿਆ। ਇੱਥੋਂ ਦੀ ਸੰਗਤ ਅਤੇ ਕਮੇਟੀ ਵੱਲੋਂ ਬਹੁਤ ਵਧੀਆ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ। ਸੰਤ ਬਾਬਾ ਸੁੱਖਾ ਸਿੰਘ ਜੀ ਨੇ ਗੁਰਦੁਆਰਾ ਸਾਹਿਬ ਜੀ ਦੀ ਸਾਰੀ ਜਗ੍ਹਾ ਦਾ ਦੌਰਾ ਕਰਕੇ ਜਾਇਜ਼ਾ ਲਿਆ। ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਅਪੀਲ ਹੈ ਕਿ ਸਾਲ ਵਿੱਚ ਦੋ ਵਾਰ ਸਿੱਖ ਸ਼ਰਧਾਲੂਆਂ ਦਾ ਜਥਾ ਬੰਗਲਾਦੇਸ਼ ਜਾਂਦਾ ਹੈ। ਆਪ ਸਭ ਵੀ ਜ਼ਰੂਰ ਦਰਸ਼ਨ ਕਰੋ, ਆਪਣੇ ਪੰਥਕ ਫਰਜ਼ਾਂ ਤੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਗਰੂਕ ਕਰੋ। ਅੱਜ ਬੰਗਲਾਦੇਸ਼ ਵਿੱਚ ਸਿੱਖ ਸੰਗਤਾਂ ਦਾ ਪੰਜਵਾਂ ਦਿਨ ਸੀ। ਸ਼ਾਮ 7 ਵਜੇ ਜਥਾ ਵਾਪਸ ਗੁਰਦੁਆਰਾ ਨਾਨਕਸ਼ਾਹੀ ਢਾਕਾ ਪਹੁੰਚਿਆ।
ਚਰਨ ਚਲੋ, ਚਲੋ ਮਾਰਗ ਗੋਬਿੰਦ, ਚਰਨ ਚਲੋ, ਚਰਨ ਚਲੋ, ਚਲੋ ਮਾਰਗ ਗੋਬਿੰਦ।
ਚਰਨ ਚਲੋ, ਚਰਨ ਚਲੋ, ਚਲੋ ਮਾਰਗ ਗੋਬਿੰਦ ਚਰਨ ਚਲੋ, ਚਰਨ ਚਲੋ, ਚਲੋ ਮਾਰਗ ਗੋਬਿੰਦ ਚਰਨ ਚਲੋ। ਮਿਟੈ ਪਾਪ ਜਪੀਐ ਹਰ ਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਚਰਨ ਚਲੋ, ਚਲੋ ਮਾਰਗ ਗੋਬਿੰਦ ਚਰਨ ਚਲੋ, ਚਰਨ ਚਲੋ, ਚਲੋ ਮਾਰਗ ਗੋਬਿੰਦ ਚਰਨ ਚਲੋ।